ਹੀਰ ਸਾਹਿਬ, ਪਿਛਲੇ ਕੁਝ ਮਹੀਨਿਆਂ ਤੋਂ ਕੈਨੇਡਾ ਦੇ ਵਿੱਚ ਰੌਲਾ ਪੈ ਰਿਹਾ ਵੀ ਇਮੀਗ੍ਰੇਸ਼ਨ ਵੱਧ ਗਈ, ਇਮੀਗ੍ਰੇਸ਼ਨ ਵੱਧ ਗਈ। ਟਰੂਡੋ ਸਰਕਾਰ ਨੂੰ ਘੇਰਿਆ ਜਾ ਰਿਹਾ ਕਿ ਆ ਆ ਆ ਜਿਹੜੇ ਮੁੱਦੇ ਨੇ ਇਹ ਇਸ ਕਰਕੇ ਪੈਦਾ ਹੋ ਗਏ ਕੈਨੇਡਾ ਦੇ ਵਿੱਚ ਕਿਉਂਕਿ ਇਮੀਗ੍ਰੇਸ਼ਨ ਵੱਧ ਗਈ। ਹੁਣ ਤੇ ਆ ਜਿਹੜਾ ਵਰ੍ਹਾ ਸੀ ਦੋ ਹਜ਼ਾਰ ਚੌਵੀ, ਜਨਵਰੀ ਦੇ ਵਿੱਚ ਸਟੂਡੈਂਟਸ ਤੇ ਕੈਪ ਲਾਉਂਦੇ ਨੇ ਪੈਂਤੀ ਪਰਸੈਂਟ, ਉਸ ਤੋਂ ਬਾਅਦ ਇਹ ਨਕੇਲ ਹੀ ਕੱਸੀ ਗਏ ਹਰ ਫੀਲਡ ਦੇ ਵਿੱਚ। ਹੁਣ ਤੇ ਇਮੀਗ੍ਰੇਸ਼ਨ ਕਾਫੀ ਘਟ ਗਈ, ਉਹਦੇ ਨਾਲ ਕੈਨੇਡਾ ਦੇ ਵਿੱਚ ਕੁਝ ਚੇਂਜਸ ਆਏ ਨੇ, ਕੋਈ ਤਬਦੀਲੀਆਂ ਦੇਖਣ ਨੂੰ ਮਿਲੀਆਂ, ਕੋਈ ਸੌਖਾ ਸਾਹ ਹੋਇਆ ਕਿ ਨਹੀਂ?
ਕੈਨੇਡਾ ਦੀ ਆਬਾਦੀ ਦਾ ਤੇ ਹੋਰਨਾਂ ਕਈ ਚੀਜ਼ਾਂ ਦਾ ਹਿਸਾਬ ਕਿਤਾਬ ਰੱਖਣ ਵਾਲੀ ਸੰਸਥਾ ਹੈ ਸਟੈਟਿਸਟਿਕਸ ਕੈਨੇਡਾ, ਸਰਕਾਰੀ ਏਜੰਸੀ ਹੈ।
ਜੀ।
ਉਹਨੇ ਜਿਹੜੇ ਅੰਕੜੇ ਜਾਰੀ ਕੀਤੇ ਨੇ, ਉਹ ਪਹਿਲੀ ਜੁਲਾਈ ਸੰਨ ਦੋ ਹਜ਼ਾਰ ਚੌਵੀ ਤੋਂ ਲੈ ਕੇ ਪਹਿਲੀ ਅਕਤੂਬਰ ਸੰਨ ਦੋ ਹਜ਼ਾਰ ਚੌਵੀ, ਭਾਵ ਐਸੇ ਸਾਲ ਦੇ ਨੇ।
ਹੂੰ ਹੂੰ
ਇਹ ਕੁਆਟਰ ਪੀਰੀਅਡ ਹੈ ਜਿਹੜਾ, ਇਹਦੇ ਵਿੱਚ ਕੈਨੇਡਾ ਦੀ ਪਾਪੂਲੇਸ਼ਨ ਜਿਹੜੀ ਹੈ, ਇਸ ਵਿੱਚ ਇੱਕ ਲੱਖ ਛਿਹੱਤਰ ਹਜ਼ਾਰ ਛੇ ਸੌ ਨੜਿਨਵੇਂ ਦਾ ਵਾਧਾ ਹੋਇਆ ਔਰ ਇਹ ਦੋ ਸਾਲਾਂ ਦੇ ਵਿੱਚ ਸਭ ਤੋਂ ਵਧਣ ਦੀ ਸੁਸਤ ਰਫ਼ਤਾਰ ਹੈ।
ਜੀ।
ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਪਾਬੰਦੀਆਂ ਸਰਕਾਰ ਨੇ ਲਾਈਆਂ ਨੇ, ਉਹਨਾਂ ਦਾ ਅਸਰ ਹੋ ਰਿਹਾ। ਔਰ ਵੱਡੀ ਗੱਲ ਇਹਦੇ ਵਿੱਚ ਇੱਕ ਹੋਰ ਹੈ ਕਿ ਇੱਕ ਲੱਖ ਛਿਹੱਤਰ ਹਜ਼ਾਰ ਭਾਵ ਛੇ ਸੌ ਨੜਿਨਵੇਂ, ਭਾਵ ਤਕਰੀਬਨ ਇੱਕ ਲੱਖ ਸਤੱਤਰ ਹਜ਼ਾਰ ਦੇ ਵਿੱਚੋਂ ਸਿਰਫ ਔਰ ਸਿਰਫ ਚੌਦਾਂ ਹਜ਼ਾਰ ਇੱਕ ਸੌ ਤੇਤੀ ਜਨਮ ਤੇ ਮੌਤ ਦਾ ਫਰਕ ਹੈ।
ਹੂੰ ਹੂੰ
ਜਿਹੜੀ ਅਸਲੀ ਕਿ ਜਿਹੜੀ ਇੱਥੇ ਦੀ ਆਬਾਦੀ ਹੈ, ਉਹ ਵਧੀ ਹੈ, ਬਾਕੀ ਸਾਰੀ ਇਮੀਗ੍ਰੇਸ਼ਨ ਹੈ। ਔਰ ਇਹ ਨੈਚੁਰਲ ਇਨਕਰੀਜ਼ ਜਿਹੜੀ ਹੈ ਇੰਨੀ ਜ਼ਿਆਦਾ ਘੱਟ ਹੈ ਤੇ ਇਹਦੇ ਵਿੱਚ ਇਮੀਗ੍ਰੇਸ਼ਨ ਜਿਹੜੀ ਹੈ, ਜੇ ਉਹਦੀ ਪਰਸੈਂਟੇਜ ਲਾਈ ਜਾਵੇ ਤਾਂ ਬਾਨਵੇਂ ਪਰਸੈਂਟ ਦੀ ਰਫ਼ਤਾਰ ਦੇ ਨਾਲ ਜਿਹੜੀ ਇਮੀਗ੍ਰੇਸ਼ਨ ਵਧੀ ਹੈ।
ਜੀ।
ਜੇ ਓਵਰਆਲ ਦੇਖਿਆ ਜਾਵੇ ਤਾਂ ਆਬਾਦੀ ਵਧਣ ਦੀ ਰਫ਼ਤਾਰ ਜਿਹੜੀ ਆ ਪੁਆਇੰਟ ਫੋਰ ਪਰਸੈਂਟ ਹੈ ਔਰ ਇਹ ਦੋ ਹਜ਼ਾਰ ਬਾਈ ਦਾ ਜਿਹੜਾ ਪਹਿਲਾ ਕੁਆਟਰ ਸੀ, ਉਹਦੇ ਤੋਂ ਬਾਅਦ ਸਭ ਤੋਂ ਸਲੋਐਸਟ ਹੈ। ਦੋ ਹਜ਼ਾਰ ਚੌਵੀ ਦਾ ਇਹ ਤੀਸਰਾ ਕੁਆਟਰ ਜਿਹੜਾ ਹੈ, ਲੋਐਸਟ ਇਨਕਰੀਜ਼ ਇਹ ਮੰਨੀ ਗਈ ਹੈ। ਇਹਦੇ ਵਿੱਚ ਹੁਣ ਜਿਹੜੇ ਜਿਹੜੀ ਇਮੀਗ੍ਰੇਸ਼ਨ ਮੈਂ ਦੱਸੀ ਹੈ ਸਬਲੀਨ, ਉਹਦੇ ਵਿੱਚ ਨਾਨ ਪਰਮਾਨੈਂਟ ਜਿਹੜੇ ਰੈਜ਼ੀਡੈਂਟਸ ਨੇ, ਉਹਨਾਂ ਦੀ ਗਿਣਤੀ ਹੈ ਸੰਤਾਲੀ ਹਜ਼ਾਰ ਇੱਕ ਸੌ ਸਤਾਸੀ ਤੀਸਰੇ ਕੁਆਟਰ ਵਿੱਚ, ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੇ ਹਿਸਾਬ ਲਾਇਆ ਜਾਵੇ ਤੇ ਉੱਨੀ ਹਜ਼ਾਰ ਨੌ ਸੌ ਬਿਆਸੀ ਸੀ ਉਹ।
ਹੂੰ ਹੂੰ ਹੂੰ
ਇਹ ਉਹਦੇ ਨਾਲੋਂ ਦੋ ਤਿੰਨ ਗੁਣਾ ਅਜੇ ਵੀ ਵੱਧ ਹੈ। ਪਰ ਇੱਕ ਸਾਲ ਪਹਿਲਾਂ ਜਿਹੜੀ ਸੀ ਉਹ ਅਕਤੂਬਰ, ਇਸੇ ਜਿਹੜਾ ਜੁਲਾਈ ਤੋਂ ਅਕਤੂਬਰ ਦਾ ਜਿਹੜਾ ਪੀਰੀਅਡ ਸੀ, ਜਿਹੜਾ ਜਿਹੜੇ ਜਿਹਦੇ ਹੁਣ ਅੰਕੜੇ ਆਏ ਨੇ, ਉਦੋਂ ਇਹ ਵਾਧਾ ਇੰਨਾ ਜ਼ਿਆਦਾ ਸੀ ਕਿ ਹੁਣ ਨਾਲੋਂ ਸੱਤ ਤੋਂ ਅੱਠ ਗੁਣਾ ਸੀ, ਤਿੰਨ ਲੱਖ ਅਠਾਰਾਂ ਹਜ਼ਾਰ ਚਾਰ ਸੌ ਤੇਤੀ ਨਾਨ ਪਰਮਾਨੈਂਟ ਇਕੱਲਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਫਰਕ ਪਿਆ। ਔਰ ਟੈਂਪਰੇਰੀ ਰੈਜ਼ੀਡੈਂਟਸ ਜਿਹੜੇ ਕੈਨੇਡਾ ਵਿੱਚ ਅਸਥਾਈ ਹੈਗੇ ਨੇ, ਉਹਨਾਂ ਵਿੱਚ ਤੁਸੀਂ ਉਹਨਾਂ ਨੂੰ ਰਿਫਿਊਜੀ ਕਹਿ ਲਓ, ਰਿਫਿਊਜੀ ਦਾ ਆਪਣੀ ਕਲਾਸ ਹੈ, ਜਿਹੜਾ ਵਰਕ ਪਰਮਿਟ ਤੇ ਨੇ ਉਹ ਨੇ, ਸਟੂਡੈਂਟਸ ਨੇ, ਉਹਨਾਂ ਦੀ ਗਿਣਤੀ ਕੈਨੇਡਾ ਦੇ ਵਿੱਚ ਤੀਹ ਲੱਖ ਉਣੰਜਾ ਹਜ਼ਾਰ ਦੋ ਸੌ ਸਤੱਤਰ ਜਿਹੜੀ ਹੈ ਮਿੱਥੀ ਗਈ ਹੈ।
ਹੂੰ
ਤੇ ਟੋਟਲ ਆਬਾਦੀ ਜਿਹੜੀ ਹੈ ਉਹ ਹੈ ਚਾਰ ਕਰੋੜ ਤੇ ਦਸ ਲੱਖ ਆਬਾਦੀ ਹੈ ਕੈਨੇਡਾ ਦੀ, ਭਾਵ ਚਾਰ ਪੁਆਇੰਟ ਇੱਕ ਮਿਲੀਅਨ ਹੈ, ਇਕਤਾਲੀ ਮਿਲੀਅਨ ਹੈ ਜੀ।
ਹੂੰ ਹੂੰ
ਔਰ ਇਹ, ਇਹ ਟੋਟਲ ਆਬਾਦੀ ਦਾ ਜਿਹੜਾ ਜਿਹੜੇ ਅਸਥਾਈ ਨੇ ਤੀਹ ਲੱਖ ਉਣੰਜਾ ਹਜ਼ਾਰ, ਇਹ ਸਾਢੇ ਸੱਤ ਪਰਸੈਂਟ ਦੇ ਲਾਗੇ ਨੇ। ਸੋ ਬਹੁਤ ਵੱਡੀ ਗਿਣਤੀ ਆ। ਸਰਕਾਰ ਕਹਿੰਦੀ ਆ ਕਿ ਇਹਨੂੰ ਪੰਜ ਪਰਸੈਂਟ ਤੇ ਲਿਆਉਣਾ, ਭਾਵ ਜਿਹੜੇ ਕੱਚੇ ਨੇ ਇੱਥੇ ਉਹਨਾਂ ਦੀ ਆਬਾਦੀ ਕੁੱਲ ਆਬਾਦੀ ਦਾ ਪੰਜ ਪਰਸੈਂਟ ਤੱਕ ਲਿਆਉਣੀ। ਉਹ ਕਿਵੇਂ ਲਿਆਉਣਗੇ ਇਹਦਾ ਪਤਾ ਨਹੀਂ ਹੈ, ਪਰ ਇਹ ਬੜਾ ਵੱਡਾ ਵਾਧਾ ਜੋ ਹੋ ਰਿਹਾ ਸੀ ਉਸ ਵਿੱਚ ਇੱਕਦਮ ਜਿਹੜੀ ਹੈ ਉਹ ਖੜੋਤ ਆ ਗਈ ਹੈ। ਤੇ ਜੇ ਇਹ ਗੱਲ ਕਰੀਏ ਕਿ ਇੱਕ ਸੂਬੇ ਤੋਂ ਦੂਸਰੇ ਸੂਬੇ ਨੂੰ ਜਾਣ ਦਾ ਰੁਝਾਨ ਬਹੁਤ ਜ਼ਿਆਦਾ ਸੀ, ਜਿਸ ਵਿੱਚ ਪਿਛਲੇ ਤਕਰੀਬਨ ਡੇਢ ਦੋ ਸਾਲਾਂ ਤੋਂ ਅਲਬਰਟਾ ਸੂਬੇ ਦੇ ਵਿੱਚ ਬਹੁਤ ਸਾਰੇ ਲੋਕ ਆਸੇ-ਪਾਸਿਓਂ ਦੂਸਰੇ ਸੂਬਿਆਂ ਤੋਂ ਆਏ।
ਬਿਲਕੁਲ।
ਤੇ ਐਸ ਜਿਹੜੇ ਇਹ ਜਿਹੜਾ ਕੁਆਟਰ ਲੰਘ ਕੇ ਗਿਆ, ਇਹਦੇ ਜਿਹੜੇ ਅੰਕੜੇ ਨੇ ਉਹ ਵੀ ਬੜੇ ਹੈਰਾਨੀਜਨਕ ਨੇ। ਉਹਦੇ ਵਿੱਚ ਫੇਰ ਅਲਬਰਟਾ ਵਾਲੇ ਇੱਕ ਵਾਰੀ ਨੰਬਰ ਲੈ ਗਏ ਨੇ, ਹਾਲਾਂਕਿ ਉਹ ਰੁਝਾਨ ਬਹੁਤ ਉਹਦੇ ਵਿੱਚ ਫਰਕ ਪੈ ਗਿਆ, ਹੁਣ ਘਟ ਗਿਆ ਕੰਮ, ਇੰਨੇ ਲੋਕ ਮੂਵ ਅਰਾਊਂਡ ਨਹੀਂ ਕਰ ਰਹੇ, ਜਿੱਥੇ ਹੈਗੇ ਨੇ ਉੱਥੇ ਟਿਕ ਕੇ ਬੈਠੇ ਹੋਏ ਨੇ।
ਹੂੰ ਹੂੰ ਮੈਨੂੰ ਚੇਤਾ ਹੀਰ ਸਾਹਿਬ, ਅਸੀਂ ਇੱਕ ਟਾਈਮ ਤੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦਾ ਅੰਕੜਾ ਵੀ ਇਹ ਵਾਲਾ ਪੜ੍ਹਦੇ ਰਹੇ ਹਾਂ, ਅਲਬਰਟਾ ਚ ਆਉਣ ਵਾਲੇ ਜਿਹੜੇ ਆਪਣੇ ਮਾਈਗ੍ਰੈਂਟ ਸੀਗੇ।
ਬਿਲਕੁਲ ਬਿਲਕੁਲ ਪੜ੍ਹਦੇ ਰਹੇ ਆ ਜੀ। ਸੋ ਇਸ ਵੇਲੇ ਜਿਹੜੇ ਇਹ ਤਿੰਨ ਮਹੀਨੇ ਨੇ, ਜੁਲਾਈ ਪਹਿਲੀ ਦੋ ਹਜ਼ਾਰ ਚੌਵੀ ਤੋਂ ਪਹਿਲੀ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਅਲਬਰਟਾ ਵਿੱਚ ਦਸ ਹਜ਼ਾਰ ਅੱਠ ਸੌ ਦਸ ਲੋਕ ਜਿਹੜੇ ਸੀ ਦੂਸਰੇ ਪ੍ਰੋਵਿੰਸ ਤੋਂ ਆ ਗਏ ਔਰ ਕਈ ਸੂਬਿਆਂ ਵਿੱਚ ਘਟੇ ਨੇ, ਜਿਨ੍ਹਾਂ ਵਿੱਚ ਖਾਸ ਤੌਰ ਤੇ ਓਨਟਾਰੀਓ ਦਾ ਜ਼ਿਕਰ ਹੈ ਕਿ ਉੱਥੇ ਮਾਈਨਸ ਵਿੱਚ ਗਏ ਨੇ, ਦੂਸਰੇ ਸੂਬਿਆਂ ਨੂੰ ਨਿਕਲ ਗਏ ਨੇ।
ਜੀ।
ਨੋਵਾ ਸਕੋਸ਼ੀਆ 'ਚ ਸਾਢੇ ਤਿੰਨ ਸੌ ਦੇ ਆਸ-ਪਾਸ ਵਧੇ ਨੇ, ਨਾਰਥ ਵੈਸਟ ਦੇ ਵਿੱਚ ਪੰਜਾਹ ਸੱਠ ਤੇ ਕਿਊਬੈਕ ਦੇ ਵਿੱਚ ਸਤਾਰਾਂ ਅਠਾਰਾਂ ਕੋਈ ਦਾ ਵਾਧਾ ਹੋਇਆ, ਬਾਕੀ ਸਾਰਿਆਂ ਦੇ ਵਿੱਚ ਜਿਹੜਾ ਹੈ ਇਹ ਰੁਝਾਨ ਕਾਫੀ ਜ਼ਿਆਦਾ ਉਹ ਘਟ ਗਿਆ।
ਹੂੰ ਹੂੰ
ਸੋ ਕੁੱਲ ਮਿਲਾ ਕੇ ਜਿਹੜਾ ਅਸੀਂ ਤੁਸੀਂ ਗੱਲ ਕੀਤੀ ਸੀ ਕਿ ਸਟੂਡੈਂਟਸ ਤੇ ਕੈਪ ਲਾਈ ਸੀ ਟਰੂਡੋ ਸਰਕਾਰ ਨੇ, ਉਹਦਾ ਵੀ ਵੱਡਾ ਅਸਰ, ਵਰਕ ਪਰਮਿਟ ਤੇ ਜਿਹੜੀ ਕੈਪ ਕੈਪ ਤੋਂ ਭਾਵ ਰਿਸਟ੍ਰਿਕਸ਼ਨ ਇੱਕ ਕਿਸਮ ਦੀ ਕਹਿ ਸਕਦੇ ਹਾਂ ਲਾ ਦਿੱਤੀ ਹੈ, ਉਹਦਾ ਵੱਡਾ ਅਸਰ ਹੈ।
ਹੂੰ ਹੂੰ ਬਿਲਕੁਲ ਜੀ। ਹੂੰ
ਇਹ ਆਬਾਦੀ ਦੇ ਅੰਕੜਿਆਂ ਦਾ ਫਰਕ ਪੈ ਗਿਆ। ਜਦੋਂ ਜਿਹੜੇ ਵਿੱਤੀ ਜਿਹੜੇ ਅੰਕੜੇ ਨੇ ਉਹ ਸਾਹਮਣੇ ਆਉਣਗੇ ਤਾਂ ਉਹਦਾ ਅਸਰ ਜਿਹੜਾ ਆ ਉਹ ਆਉਣ ਵਾਲੇ ਮਹੀਨਿਆਂ ਵਿੱਚ ਪਤਾ ਲੱਗੇਗਾ। ਖਾਸ ਤੌਰ ਤੇ ਓਨਟਾਰੀਓ ਦੇ ਉਹ ਕਾਲਜ ਜਿੱਥੇ ਹਜ਼ਾਰਾਂ ਸਟੂਡੈਂਟ, ਇੱਕ ਕਾਲਜ ਹੈ ਜਿਸ ਕੋਲ ਇੱਕ ਸਾਲ ਦੇ ਵਿੱਚ ਤੀਹ ਹਜ਼ਾਰ ਦੇ ਲਾਗੇ ਇੰਟਰਨੈਸ਼ਨਲ ਸਟੂਡੈਂਟ ਜਿਹੜਾ ਸੀ ਆਇਆ ਸੀ। ਸੋ ਇੰਨੇ ਜ਼ਿਆਦਾ ਸਟੂਡੈਂਟ ਜਿਹਨਾਂ ਕੋਲ ਆਉਂਦੇ ਸੀ ਤੇ ਉਹਨਾਂ ਨੂੰ ਆਪਣੇ ਕਈ ਪ੍ਰੋਗਰਾਮ ਬੰਦ ਕਰਨੇ ਪੈ ਗਏ ਨੇ, ਸਟਾਫ ਦੀ ਉਹਨਾਂ ਨੇ ਛੁੱਟੀ ਕਰ ਦਿੱਤੀ ਹੈ ਤੇ ਤੀਹ ਤੋਂ ਪੈਂਤੀ ਬਿਲੀਅਨ ਇੱਕ ਸਾਲ ਦਾ ਪੰਪ ਇਨ ਕਰਦੇ ਸੀ ਸਟੂਡੈਂਟ ਕੈਨੇਡੀਅਨ ਇਕੋਨਮੀ ਦੇ ਵਿੱਚ।
ਹੂੰ ਹੂੰ
ਇਹ ਦੋ ਹਜ਼ਾਰ ਬਾਈ ਦੇ ਅੰਕੜੇ ਕਹਿ ਰਹੇ ਨੇ, ਤੇਈ ਦੇ ਅੰਕੜੇ ਜਿਹੜੇ ਨੇ ਉਸ ਤੋਂ ਵੀ ਉੱਚੇ ਨੇ।
ਹੂੰ ਹੂੰ
ਚੌਵੀ ਦੇ ਵਿੱਚ ਕਿੰਨਾ ਫਰਕ ਪੈ ਰਿਹਾ? ਤੁਸੀਂ ਕਿਹਾ ਸੀ ਪੈਂਤੀ ਪਰਸੈਂਟ ਕੈਪ, ਮੈਨੂੰ ਲੱਗਦਾ ਹੈ ਕਿ ਓਨਟਾਰੀਓ ਵਾਲੇ ਕਹਿ ਰਹੇ ਨੇ ਕਿ ਸਾਡੇ ਤਾਂ ਪੰਜਾਹ ਸੱਠ ਪਰਸੈਂਟ ਤੋਂ ਵੀ ਕੰਮ ਲੰਘ ਗਿਆ।
ਹੂੰ ਹੂੰ ਫਿਰ ਸਭ ਪੈਂਤੀ ਪਰਸੈਂਟ ਤੇ ਇੰਨਾ ਰੱਖੀ, ਉਸ ਤੋਂ ਬਾਅਦ ਜਿੱਦਾਂ ਦੇ ਹਾਲਾਤ ਬਣੇ, ਜਿਹੜਾ ਰੁਝਾਨ ਘਟ ਗਿਆ, ਅਸੀਂ ਉਹ ਖਬਰਾਂ ਪੜ੍ਹੀਆਂ ਕਿ ਸੈਪਟੈਂਬਰ ਦੇ ਵਿੱਚ ਕਹਿੰਦੇ ਪੰਜਾਹ ਪਰਸੈਂਟ ਵੀ ਐਡਮਿਸ਼ਨਸ ਜਿਹੜੀਆਂ ਨੇ ਉਹ ਕਾਲਜ ਯੂਨੀਵਰਸਿਟੀ 'ਚ ਪੂਰੀਆਂ ਨਹੀਂ ਸੀ ਹੋਈਆਂ।
ਸੋ ਟੈਂਪਰੇਰੀ ਬਿਲਕੁਲ ਜੀ, ਮੈਨੂੰ ਉਹ ਪੁਰਾਣੀ ਕਹਾਵਤ ਹੈ ਕਿ ਇੱਕ ਜ਼ਿਮੀਂਦਾਰ ਆਪਣੀਆਂ ਬੇ ਪੁਰਾਣੇ ਸਮੇਂ ਦੀ ਗੱਲ ਹੈ, ਬੇਟੀਆਂ ਵੱਲ ਨੂੰ ਗਿਆ ਤੇ ਇੱਕ ਜ਼ਿਮੀਂਦਾਰਾਂ ਦੇ ਵਿਆਹੀ ਸੀ ਤੇ ਦੂਸਰੀ ਜਿਹੜੇ ਸੀ ਉਹ ਭਾਂਡਿਆਂ ਦਾ ਕੱਚਿਆਂ ਦਾ ਕੰਮ ਕਰਦੇ ਸੀ।
ਹੂੰ ਹੂੰ
ਤੇ ਜਦੋਂ ਵਾਪਸ ਆਇਆ ਤੇ ਉਸ ਦੀ ਪਤਨੀ ਪੁੱਛਦੀ ਹੈ ਕਿ ਕਿਵੇਂ, ਉਹ ਕਹਿੰਦਾ ਇੱਕ ਬਚਣੀ ਦੋਵਾਂ ਵਿੱਚੋਂ।
ਹੂੰ
ਟਾਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ। ਤੇ ਉਹ ਇਸ ਤਰ੍ਹਾਂ ਕਿ ਜਿਹੜੇ ਖੇਤੀ ਕਰਦੇ ਨੇ, ਉਹ ਕਹਿੰਦੇ ਨੇ ਕਿ ਮੱਕੀ ਬੀਜੀ ਹੈ ਤੇ ਜੇ ਮੀਂਹ ਪੈ ਗਿਆ ਚੰਗੇ ਵਾਹਵਾ ਤੇ ਫਸਲ ਸਾਡੀ ਹੋ ਜਾਣੀ ਹੈ।
ਹੂੰ
ਉਹ ਚਲੋ ਠੀਕ ਹੈ ਜੀ, ਦੁਆ ਕਰਕੇ ਉੱਥੋਂ ਨਿਕਲਿਆ। ਕਹਿੰਦਾ ਜੇ ਦੂਸਰੇ ਥਾਂ ਗਿਆ, ਦੂਸਰੀ ਕੁੜੀ ਕਹਿੰਦੀ ਜੇ ਅਸੀਂ ਭਾਂਡੇ ਜਿਹੜੇ ਨੇ ਕੱਚੇ ਜਿਹੜੇ ਨੇ ਪਕਾਉਣ ਲਈ ਤਿਆਰ ਪਏ ਨੇ ਤੇ ਇਹ ਸਾਰਾ ਜੇ ਜੇ ਕੋਈ ਮੀਂਹ ਜ਼ਿਆਦਾ ਪੈ ਗਿਆ ਤੇ ਇਹ ਨੁਕਸਾਨ ਬੜਾ ਹੋਣਾ, ਅਸੀਂ ਤੇ ਮਾਰੇ ਜਾਵਾਂਗੇ।
ਹੂੰ
ਉਹ ਇੱਕ ਬਚਣੀ ਨਹੀਂ। ਤੇ ਇਹ ਦੇਖੋ, ਕੈਨੇਡਾ ਦੇ ਵਿੱਚ ਜੇ ਇੰਨੀ ਸਖਤੀ ਹੋਈ ਤਾਂ ਦੂਸਰੇ ਪਾਸੇ Punjab ਦੇ ਵਿੱਚ ਕਾਲਜ ਭਰ ਗਏ ਨੇ, ਕਾਲਜਾਂ ਦੇ ਵਿੱਚ ਜਿਹੜਾ ਹੈ ਉਹ ਰੌਣਕਾਂ ਹੋ ਗਈਆਂ ਨੇ ਤੇ Punjab ਵਿੱਚ ਹੀ ਆਈਲੈਟ ਸੈਂਟਰ ਤੇ ਇਮੀਗ੍ਰੇਸ਼ਨ ਕੰਸਲਟੈਂਟ ਜਿਹੜੇ ਨੇ ਉਹ ਔਖੇ ਬੈਠੇ ਨੇ, ਉਹਨਾਂ ਨੇ ਹੋਰ ਬਿਜ਼ਨਸ ਲੱਭਣੇ ਸ਼ੁਰੂ ਕੀਤੇ ਹੋਏ ਨੇ।
ਹੂੰ ਜੀ। ਹੂੰ
ਤੇ ਕੈਨੇਡਾ ਦੇ ਵਿੱਚ ਜਿਹੜੇ ਕਾਲਜ ਨੇ ਉਹ ਉਹ ਬੰਦ ਹੋ ਰਹੇ ਨੇ, ਜਿਹੜਾ ਬਿਜ਼ਨਸ ਇੱਥੇ ਚੱਲ ਰਿਹਾ ਉੱਥੇ ਉਹਦੇ ਵਿੱਚ ਰੁਕਾਵਟ ਆ ਰਹੀ ਹੈ।
ਹੂੰ ਹੂੰ
ਸੋ ਇਹ ਬੈਲੈਂਸ ਆਊਟ ਜਿਹਾ ਜਿਹੜਾ ਮੈਂ ਸਮਝਦਾ ਹੋ ਰਿਹਾ। ਇਕੱਲੇ ਇੱਕ ਗੱਲ ਚੇਤੇ ਰੱਖਣ ਵਾਲੀ ਹੈ, ਟੈਂਪਰੇਰੀ ਰੈਜ਼ੀਡੈਂਟ ਇਕੱਲੇ ਸਾਡਾ ਧਿਆਨ ਪੰਜਾ ਪੰਜਾਬੀ 'ਚ ਹੀ ਗੱਲ ਕਰ ਰਹੇ ਸੀ, ਪੰਜਾਬੀਆਂ ਦੀ ਗੱਲ ਕਰਾਂਗੇ, ਬਹੁਤ ਦੁਨੀਆ ਤੋਂ ਆਉਂਦੇ ਨੇ, ਪਰ ਬਹੁਤ ਹੀ ਵੱਡੀ ਗਿਣਤੀ ਇੰਡੀਅਨ ਸਟੂਡੈਂਟਸ ਤੇ ਜਿਹੜੇ ਵਰਕ ਪਰਮਿਟ ਤੇ ਹੈਗੇ ਨੇ ਉਹਨਾਂ ਦੀ ਹੈ, ਤੇ ਜਿਹੜੇ ਰਿਫਿਊਜੀ ਵੀ ਉਹ ਵੀ ਇੰਡੀਆ ਦੇ ਲੋਕਾਂ ਨੇ ਬਹੁਤਾ ਕੀਤਾ ਇੱਥੇ ਕਲੇਮ।
ਹੂੰ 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 ਹੂੰ
ਸੋ ਗੱਲ ਅਸੀਂ ਉਹਨਾਂ ਦੀ ਕਰ ਰਹੇ ਹਾਂ, ਪਰ ਇਸ ਵਿੱਚ ਹੈਗੇ ਸਾਰੇ ਨੇ। ਓਵਰਆਲ ਇੰਪੈਕਟ ਜਿਹੜਾ ਹੈ ਸਵਲੀਨ, ਉਹ ਆਬਾਦੀ ਤੇ ਕਾਫੀ ਵੱਡਾ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜੇ ਹੋਰ ਕੁਆਟਰ ਆਉਣਗੇ ਇਸ ਸਾਲ ਦੇ, ਆ ਜਿਹੜਾ ਆਖਰੀ ਕੁਆਟਰ ਜਿਹੜਾ ਹੁਣ ਚੱਲ ਰਿਹਾ, ਜਦੋਂ ਇਹਦੇ ਅੰਕੜੇ ਸਾਹਮਣੇ ਆਉਣਗੇ ਤਾਂ ਹੋਰ ਵੀ ਜ਼ਿਆਦਾ ਡਿਟੇਲ ਜਿਹੜੀ ਅਗਲੇ ਸਾਲ 'ਚ ਨਿਕਲ ਕੇ ਸਾਹਮਣੇ ਆਵੇਗੀ।
ਹੂੰ ਹੂੰ
ਅਸਰ ਬਹੁਤ ਵੱਡਾ ਹੈ।
ਜੀ।